ਲਓ ਜੀ, ਆਪਾਂ ਅੱਜ ਤੁਹਾਨੂੰ ਦਿਖਾਉਣ ਲੱਗੇ ਆ ਬਲੌਜ। ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਲਓ ਜੀ ਦੇਖੋ। ਲਓ ਜੀ, ਅੱਜ ਆਪਾਂ ਇਹ ਕੋਰੀਅਰ ਕਰਵਾਉਣ ਲੱਗੇ ਸੀਗੇ ਆਪਾਂ। ਮੈਂ ਕਿਹਾ ਚਲੋ ਤੁਹਾਨੂੰ ਪਹਿਲਾਂ ਦਿਖਾਵਾਂ। ਲਓ ਜੀ, ਇਹ ਆਪਾਂ ਅੱਜ ਤਿੰਨ ਬਲੌਜ ਕਰਵਾਵਾਂਗੇ ਆਪਾਂ ਕੋਰੀਅਰ। ਦੇਖੋ ਜੀ, ਇੱਕ ਇਹ ਸੀਗਾ ਤੇ ਇੱਕ ਆਪਣੇ ਕੋਲੇ ਬਲੈਕ ਕਲਰ ਦਾ ਸੀਗਾ। ਤੇ ਇਹ ਆਪਾਂ ਬਲੌਜ ਕਰਵਾਵਾਂਗੇ ਅੱਜ ਗੁਰਦਾਸਪੁਰ ਤੋਂ ਆ, ਬਟਾਲਾ, ਬਟਾਲਾ ਮੈਨੂੰ ਸ਼ਾਇਦ ਬਟਾਲਾ ਪੈਂਦਾ ਉਹਨਾਂ ਨੂੰ ਤਹਿਸੀਲ। ਲਓ ਜੀ ਦੇਖੋ, ਤੇ ਇਹ ਆਪਾਂ ਅੱਜ ਕੋਰੀਅਰ ਕਰਵਾਉਣ ਲੱਗੇ ਆ, ਤੁਹਾਨੂੰ ਦਿਖਾਉਣੀ ਆ। ਤੇ ਵੀਡੀਓ ਹਜੇ ਆਪਾਂ ਦੱਸਦੇ ਨਹੀਂ ਵੀ ਕਿਹੜੇ ਚੈਨਲ ਤੇ ਪਾਵਾਂਗੇ। ਤੇ ਪਹਿਲਾਂ ਆਪਾਂ ਵੀਡੀਓ ਬਣਾ ਲਈਏ, ਕਿਉਂਕਿ ਆਪਣੇ ਫੋਨ 'ਚ ਖਰਾਬੀ ਕਰਕੇ ਇੱਕ ਹਫ਼ਤਾ ਆਪਾਂ ਤੋਂ ਵੀਡੀਓ ਨਹੀਂ ਨਾ ਪਈਆਂ ਗਾ। ਤੇ ਅੱਜ ਆਪਾਂ ਕੋਰੀਅਰ ਪਹਿਲਾਂ ਕਰਵਾ ਦਾਂਗੇ। ਤੇ ਤੁਹਾਨੂੰ ਪਤਾ ਵੀ ਜਿਹੜਾ ਆਪਣਾ ਡਾਟਾ ਹੁੰਦਾ ਵੀ ਉਹ ਆਪਣਾ ਹਜੇ ਫਿਰ ਫੋਨ ਵਾਲੇ ਕਹਿੰਦੇ ਇੱਕ ਦੋ ਦਿਨ ਤੁਸੀਂ ਚਲਾ ਕੇ ਦੇਖ ਲਓ, ਵੀ ਕਈ ਵਾਰ ਫੋਨ 'ਚ ਖਰਾਬੀ ਹੋ ਜਾਂਦੀ ਆ, ਵੀ ਬਦਲਣਾ ਹੁੰਦਾ ਵਾ। ਤੇ ਤਾਂ ਆਪਾਂ ਵੀਡੀਓ ਅੱਜ ਬਣਾ ਕੇ ਰੱਖ ਲਈ, ਤੇ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੜੇ ਚੈਨਲ ਤੇ ਪਾਉਣੀ ਆ। ਤੇ ਲਓ ਜੀ ਦੇਖੋ, ਇਹ ਆਪਾਂ ਤਿੰਨ ਬਲੌਜ ਤਿਆਰ ਕਰ ਲਏ ਆ। ਇੱਕ ਬਲੌਜ ਆਪਾਂ ਨੂੰ ਆਰਡਰ ਆਇਆ ਸੀ ਬਲੈਕ ਕਲਰ ਦਾ, ਆਪਾਂ ਬਲੈਕ ਕਲਰ ਬਹੁਤ ਸੋਹਣਾ ਬਣਾ ਕੇ ਤਿਆਰ ਕਰ ਲਿਆ। ਦੇਖੋ ਜੀ। ਤੇ ਇੱਕ ਆਪਾਂ ਨੂੰ ਵਾਈਟ ਆਫ ਜਿਹਾ। ਵੈਸੇ ਤਾਂ ਤਕਰੀਬਨ ਹੀ ਕਲਰ ਮੈਂ ਆਪਦੇ ਕੋਲੋਂ ਹੀ ਥੋੜ੍ਹੇ ਜਿਹੇ ਚੁਣੇ ਆ। ਉਹਨਾਂ ਨੇ ਤਾਂ ਬਲੈਕ ਦੇ ਕਿਹਾ ਸੀ ਆਪਾਂ ਨੂੰ, ਤੇ ਬਲੈਕ ਦਾ ਤੇ ਇੱਕ ਆ ਮਲਟੀ ਦਾ ਕਿਹਾ ਸੀਗਾ, ਕਿਉਂਕਿ ਮਲਟੀ ਦੇ ਵਿੱਚ ਵੀ ਬਹੁਤ ਕਲਰ ਬਣ ਜਾਂਦੇ ਆ, ਹਨਾ। ਤੇ ਇਹਨਾਂ ਤੇ ਫਿਰ ਆਪਾਂ ਨੂੰ ਵੀ ਮੁਸ਼ਕਲ ਹੋ ਜਾਂਦਾ ਵੀ ਮਲਟੀ ਦੇ ਵਿੱਚ ਡਾਰਕ, ਲਾਈਟ ਕਈ ਤਰ੍ਹਾਂ ਦੀ, ਇਹਦੇ ਵਿੱਚ ਤਾਂ ਵੀ ਕਲਰ ਤਿੰਨ ਕੁ ਹੀ ਆਉਂਦੇ ਨੇ। ਕਿਉਂਕਿ ਜਿਹੜੇ ਮਲਟੀ ਡਾਰਕ ਹੁੰਦੇ ਉਹ ਤਾਂ ਥੋੜ੍ਹੇ ਬੱਚਿਆਂ ਦੇ ਜ਼ਿਆਦਾ ਚੰਗੇ ਲੱਗਦੇ ਆ। ਵੈਸੇ ਜਿਵੇਂ ਆਪਾਂ ਪਾਉਣੇ ਆ, ਲੇਡੀਜ਼ ਨੇ ਪਾਉਣੇ ਹੁੰਦੇ ਆ, ਤੇ ਇਹ ਥੋੜ੍ਹੇ ਜਿਹੇ ਇਸ ਤਰ੍ਹਾਂ ਚੰਗੇ ਲੱਗਦੇ ਆ ਮਲਟੀ 'ਚ। ਤੇ ਇਹ ਉਹਨਾਂ ਨੇ ਮਲਟੀ ਆਰਡਰ ਕੀਤਾ ਸੀਗਾ, ਤੇ ਆਪਾਂ ਉਹਨਾਂ ਨੂੰ ਵੈਸੇ ਹੁਣ ਦਿਖਾ ਤੇ ਉਹਨਾਂ ਨੂੰ ਬਹੁਤ ਪਸੰਦ ਆਈ। ਗੂਗਲ ਪੇ ਵਗੈਰਾ ਆਪਣਾ ਡਨ ਹੋ ਗਿਆ, ਤੇ ਮੈਂ ਹੁਣ ਵੀਡੀਓ ਬਣਾ ਕੇ ਰੱਖ ਲੈਂਦੀ ਹਾਂ। ਹੋ ਸਕਦਾ ਸ਼ਾਮ ਤੱਕ ਜੀ ਆਪਣਾ ਡਾਟਾ ਇਹਦੇ ਵਿੱਚ ਪ੍ਰੋਪਰ ਸਹੀ ਚੱਲ ਪਿਆ, ਤੇ ਫਿਰ ਆਪਾਂ ਤੁਹਾਨੂੰ ਅੱਜ ਸ਼ਾਮ ਨੂੰ ਵੀਡੀਓ ਪਾ ਕੇ ਦਿਖਾਵਾਂਗੇ। ਅੱਜ ਦਿਨ ਮੰਗਲਵਾਰ ਆ ਤੇ ਤਰੀਕ ਆਪਣਾ ਅੱਜ ਸੰਗਰਾਂਦ ਆ ਅੱਸੂ ਦੀ। ਦੇਖੋ, ਹੋ ਸਕਦਾ ਤੁਹਾਨੂੰ ਸ਼ਾਮ ਤੱਕ ਅੱਜ ਵੀਡੀਓ ਮਿਲ ਜੇ ਤੁਹਾਨੂੰ। ਤੇ ਲਓ ਜੀ ਦੇਖੋ, ਬਹੁਤ ਸੋਹਣੇ ਡਿਜ਼ਾਈਨ ਬਣਾ ਕੇ ਆਪਾਂ ਆਪਦੇ ਕੋਲੋਂ ਤਿਆਰ ਕੀਤੇ ਆ। ਤੁਹਾਨੂੰ ਵੀ ਇਸ ਤਰ੍ਹਾਂ ਕਿਸੇ ਚੀਜ਼ਾਂ ਦੀ ਜ਼ਰੂਰਤ ਹੋਵੇ, ਬਲੌਜ, ਕੋਟੀ, ਜਾਕਟ, ਤੁਸੀਂ ਆਪਦੀ ਆਰਡਰ ਬੁੱਕ ਕਰਵਾ ਸਕਦੇ ਆ। ਲਓ ਜੀ, ਤੇ ਇਹ ਆਪਾਂ ਇੱਕ ਬਟਨ ਪੱਟੀ ਵਾਲਾ ਤਿਆਰ ਕਰ ਦਿੱਤਾ। ਇਹ ਵੀ ਆਪਾਂ ਆਪਦੇ ਕੋਲ ਹੀ ਕਰ ਦਿੱਤਾ, ਵੈਸੇ ਉਹਨਾਂ ਨੇ ਨਹੀਂ ਸੀ ਕਿਹਾ ਬਟਨ ਪੱਟੀ ਵਾਲਾ, ਤੇ ਉਹਨਾਂ ਨੇ ਤਿੰਨ ਬਣਾਏ ਕਰਕੇ ਆਪਾਂ ਅੱਡੋ ਅੱਡੀ ਲੁੱਕ ਦੇ ਦਿੱਤੀ ਆ।
ਇਹ ਵੀ ਆਪਾਂ ਗੋਲ ਗਲੇ ਦਾ, ਕਿਉਂਕਿ ਉਹਨਾਂ ਨੇ ਕਿਹਾ ਸੀ ਸਾਡੇ ਵੀ ਜ਼ਿਆਦਾ ਡੀਪ ਗਲੇ ਨਾ ਹੋਣ ਵੱਡੇ। ਫਿਰ ਜਿਹੜੇ ਜ਼ਿਆਦਾ ਵੱਡੇ ਡੀਪ ਨਹੀਂ ਗਲੇ ਪਾਉਂਦੇ, ਉਹਨਾਂ ਲਈ ਆਹ ਜਿਵੇਂ ਬਟਨ ਪੱਟੀ ਦੇ ਉੱਪਰ ਗਲਾ ਨਹੀਂ ਹੁੰਦਾ, ਇਹ ਬਹੁਤ ਸੋਹਣੀ ਫਿਟਿੰਗ, ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ ਚੀਜ਼ ਦੀ। ਫਿਰ ਆਪਾਂ ਆਪਦੇ ਕੋਲੋਂ ਇਸ ਤਰ੍ਹਾਂ ਬਣਾ ਦਿੱਤਾ ਤੇ ਇਹਦਾ ਮੈਂ ਤੁਹਾਨੂੰ ਵੀਡੀਓ ਵੀ ਇਹਦੀ ਪਾਉਂਗੀ, ਜਿੱਦਾਂ ਬਟਨ ਪੱਟੀ ਦਾ ਵੀ ਕਿੱਦਾਂ ਬਣਾਇਆ ਆਪਾਂ, ਉਹ ਤੁਹਾਨੂੰ ਦਿਖਾਉਂਗੀ ਮੈਂ। ਲਓ ਜੀ, ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਆ। ਤੁਹਾਨੂੰ ਵੀ ਇਸ ਤਰ੍ਹਾਂ ਕਿਸੇ ਚੀਜ਼ਾਂ ਦੀ ਜ਼ਰੂਰਤ ਹੋਵੇ, ਕੋਟੀ, ਜਾਕਟ, ਬਲੌਜ ਵਗੈਰਾ, ਤਾਂ ਤੁਸੀਂ ਵੀ ਮੰਗਵਾ ਸਕਦੇ ਆ। ਤੇ ਆਹ ਵੀ ਉਹਨਾਂ ਨੇ ਕਿਹਾ ਸੀ ਚਲੋ ਵੀ ਸੋਹਣਾ ਜਿਹਾ ਕਲਰ ਕਰ ਦੇ, ਤੇ ਵੈਸੇ ਆਫ ਵਾਈਟ ਬਹੁਤ ਸੋਹਣਾ, ਤੇ ਆਪਾਂ ਵੀ ਆਪਦੇ ਕੋਲ ਕਰ ਦਿੱਤਾ। ਬਲੈਕ ਉਹਨਾਂ ਨੇ ਆਪਾਂ ਨੂੰ ਆਪ ਆਰਡਰ ਕੀਤਾ ਸੀਗਾ। ਦੇਖੋ ਜੀ, ਆਪਾਂ ਰੇਟ ਲਾਇਆ ਉਹਨਾਂ ਨੂੰ 550 ਰੁਪਈਆ ਇੱਕ ਦਾ, 550 ਰੁਪਈਆ ਆਪਾਂ ਇੱਕ ਬਲੌਜ ਦੀ ਆਪਦੇ ਕੋਲੋਂ ਪੱਛਮ ਲਾ ਕੇ, ਬਟਨ ਲਾ ਕੇ 550 ਰੁਪਈਆ ਆਪਾਂ ਉਹਨਾਂ ਤੋਂ ਲਿਆ ਗਾ। ਤੇ 100 ਕੁ ਰੁਪਇਆ ਉਹਨਾਂ ਦਾ ਕੋਰੀਅਰ ਚਾਰਜ ਦਾ ਲੱਗੂ ਗੁਰਦਾਸਪੁਰ ਦਾ। ਤੇ 1750 'ਚ ਤਿੰਨ ਬਲੌਜ ਬਣ ਕੇ ਤਿਆਰ। ਤੁਹਾਨੂੰ ਵੀ ਇਸ ਤਰ੍ਹਾਂ ਚਾਹੀਦੇ ਹੋਣ, ਤੁਸੀਂ ਵੀ ਆਪਦੇ ਕੋਟੀ, ਜਾਕਟ, ਬਲੌਜ, ਕੋਈ ਬੱਚਿਆਂ ਦੇ ਕੋਈ ਸੈੱਟ ਵਗੈਰਾ ਤਿਆਰ ਕਰਵਾਉਣੇ ਹੋਣ, ਨੰਬਰ ਆਪਾਂ ਸਕਰੀਨ ਦੇ ਉੱਪਰ ਦਿੰਦੇ ਹੁੰਦੇ ਹਾਂ। ਲਓ ਜੀ, ਗਲੇ ਆਪਾਂ ਜ਼ਿਆਦਾ ਡੀਪ ਨਹੀਂ ਕੀਤੇ, ਕਿਉਂਕਿ ਵੈਸੇ ਅੱਡੋ ਅੱਡੀ ਚੁਆਇਸ ਹੁੰਦੀ ਹੈ। ਹੁਣ ਕਿ ਆਪਣੇ ਕੋਲੇ ਤਿੰਨ ਕਿਸੇ ਦੇ ਹੋਰ ਬਲੌਜ ਆਏ ਹੋਏ ਆ, ਉਹ ਕਹਿੰਦੇ ਸਾਡੇ ਡੀਪ ਜਿਹੇ ਬਣਾ ਕੇ ਦਿਓ। ਉਹਨਾਂ ਦੇ ਫਿਰ ਆਪਾਂ ਡੀਪ ਬਣਾ, ਵੱਡੇ ਗਲੇ ਬਣਾਵਾਂਗੇ ਉਹਨਾਂ ਦੇ। ਡਿਜ਼ਾਈਨ ਵੀ ਬਹੁਤ ਸੋਹਣੇ ਬਣਾਏ ਆਪਾਂ ਕੱਲ੍ਹ। ਆਹ ਵੀ ਆਪਾਂ ਡਿਜ਼ਾਈਨ ਆਪਾਂ ਆਹ ਤਾਂ ਤੁਹਾਨੂੰ ਦਿਖਾਤਾ ਸੀ ਡਿਜ਼ਾਈਨ ਆਪਾਂ ਬਣਾ ਕੇ, ਸ਼ਾਇਦ ਦਿਖਾਇਆ ਹੋਣਾ। ਤੇ ਆਹ ਵੀ ਜਦੋਂ ਆਪਾਂ ਕਿਸੇ ਹੋਰ ਜਾਕਟ, ਕੋਟੀ, ਬਲੌਜ 'ਚ ਕਿਸੇ 'ਚ ਪਾਵਾਂਗੇ, ਬਹੁਤ ਸੋਹਣਾ ਡਿਜ਼ਾਈਨ ਹੈ, ਤੁਹਾਨੂੰ ਦਿਖਾਵਾਂਗੇ ਤੁਹਾਨੂੰ। ਵੈਸੇ ਮਲਟੀ ਦੇ ਵਿੱਚ ਤਾਂ ਲੋੜ ਨਹੀਂ ਹੁੰਦੀ ਡਿਜ਼ਾਈਨ ਪਾਉਣ ਦੀ, ਪਰ ਆਪਣੀ ਕੋਸ਼ਿਸ਼ ਹੁੰਦੀ ਹੈ ਵੱਧ ਤੋਂ ਵੱਧ ਵਧੀਆ ਬਣਾ ਕੇ ਚੀਜ਼ ਦਈਏ ਤੇ ਆਪਾਂ ਨਹੀਂ ਘੋਲ ਨਹੀਂ ਕਰਦੇ ਗੇ। ਤੇ ਫਿਰ ਮੈਂ ਡਿਜ਼ਾਈਨ ਪਾ ਕੇ ਤਿਆਰ ਕਰ ਦਿੱਤਾ। ਲਓ ਜੀ, ਚਲੋ ਜੀ, ਦੇਖੋ, ਜਿਹੜਾ ਵੀ ਤੁਹਾਨੂੰ ਕੋਈ ਪਸੰਦ ਹੋਵੇ ਡਿਜ਼ਾਈਨ, ਕਲਰ, ਤੇ ਤੁਸੀਂ ਆਪਾਂ ਤੋਂ ਆਰਡਰ ਬੁੱਕ ਆਪਦੀ ਕਰਵਾ ਸਕਦੇ ਆ। ਲਓ ਜੀ, ਜਿਹੜੀ ਚੀਜ਼ ਤੁਹਾਨੂੰ ਜ਼ਰੂਰਤ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਨੰਬਰ ਜਦੋਂ ਮਰਜ਼ੀ 9530710800, ਜਦੋਂ ਮਰਜ਼ੀ ਮੇਰੇ ਨਾਲ ਤੁਸੀਂ ਗੱਲ ਕਰ ਸਕਦੇ ਆ। ਲਓ ਜੀ, ਇਹ ਸੀ ਬਲੌਜ ਆਪਾਂ ਕੋਰੀਅਰ ਕਰਵਾਉਣੇ ਆ ਤੇ ਮੈਂ ਕਿਹਾ ਚਲੋ ਆਪਾਂ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ ਤੁਹਾਨੂੰ। ਲਓ ਜੀ, ਚਲੋ ਜੀ, ਠੀਕ ਆ। ਤੁਹਾਨੂੰ ਇਹਨਾਂ 'ਚੋਂ ਪਸੰਦ ਹੋਵੇ, ਸਕਰੀਨਸ਼ਾਟ ਲਓ ਤੇ ਸਾਨੂੰ ਆਪਾਂ ਨੂੰ ਤੁਸੀਂ ਆਰਡਰ ਕਰਵਾ ਦਿਓ ਤੁਸੀਂ। ਠੀਕ ਆ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।